ਕੋਡੀ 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 ਕਿਆ ਬਾਤ ਹੈ ਆ ਵੇਖੋ ਕਬੱਡੀ ਨੂੰ ਲੋਕ ਇੰਨਾ ਪਿਆਰ ਕਰਦੇ ਐ ਕਬੱਡੀ ਨੂੰ ਕਬੱਡੀ ਦੇ ਖਿਡਾਰੀਆਂ ਨਾਲ ਉਹਨਾਂ ਦਾ ਸਤਿਕਾਰ ਦੇ ਐ ਆ ਭੈਣ ਆਈ ਐ ਮੇਰਾ ਖਿਆਲ ਹੈ ਵੀ ਦੋ ਕਿੰਨੇ ਮਹੀਨਿਆਂ ਦਾ ਬੱਚਾ ਜੀ ਇਹ ਦੋ ਮਹੀਨਿਆਂ ਦਾ ਬੱਚਾ ਹੈ ਕਹਿੰਦਾ ਵੀ ਨਾਮ ਐ ਇਹਦਾ ਪੂਰੀਆ ਰੱਖਿਆ ਔਰ ਗੁਰਤੀ ਮੈਂ ਕਰਵਾਣੀ ਹਾਕਮ ਵਾਲੀਏ ਜੱਗੂ ਤੋਂ ਇਹ ਸਤਕਾਰ ਕਬੱਡੀ ਨੂੰ ਬਖਸ਼ਿਆ ਜਾ ਰਿਹਾ ਹੈ ਔਰ ਜੱਗੂ ਹੱਥ ਹੱਥ ਪੁੰਝਦਾ ਨੌਜਾਨਾ ਔਰ ਗੁਰਤੀ ਦੇ ਦੇ ਔਰ ਸੱਚੇ ਪਾਤਸ਼ਾਹ ਗੁਰੂ ਮਾਰਾ ਮਿਹਰ ਭਰਿਆ ਹੱਥ ਰੱਖਣ ਇਹ ਬੱਚਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਤਰੱਕੀਆਂ ਕਰੇ ਬੋਲੇ ਇਨਸਾਨਿਆ ਕਾ ਬਾਤ ਜਿਉਂਦੇ ਵਾਦੇ ਰੋ ਇਹ ਸਤਕਾਰ ਨੌਜਾਨਾ ਸਾਮਕੇ ਰੱਖਣਾ ਲੈ ਹੁਣ ਐ ਕਰ ਸ਼ਗਨ ਵੀ ਦੇ ਦੇ ਹੁਣ ਮੈਨੂੰ ਪਤਾ ਵੀ ਤੇਰੀ ਜੇਬ 'ਚ ਹੁਣ ਤੂੰ ਹੈ ਨਹੀਂ ਕੋਈ ਕੁਛ ਸ਼ਗਨ ਦੇ ਬੱਚੇ ਨੂੰ ਸੋਹਣਿਆ ਜਉਂਦਾ ਵਸਦਾ ਰਹਿ ਔਰ ਇਹ ਸਰਕਾਰ ਇਹ ਪਿਆਰ ਇਸੇ ਤਰ੍ਹਾਂ ਬਰਕਰਾਰ ਰਵੇ ਇਸੇ ਤਰ੍ਹਾਂ ਤੁਸੀਂ ਇਹਨਾਂ ਖਿਡਾਰੀਆਂ ਨੂੰ ਆਉਣ ਵਾਲੇ ਸਮੇਂ ਦੇ ਭਵਿੱਖ ਨੂੰ ਨੌਜਵਾਨਾਂ ਗੁਰਤੀਆਂ ਦਿੰਦੇ ਰਹੋ ਮਾਣ ਲੈ ਭੈਣੇ ਤੈਨੂੰ ਲੈ ਵੀਰਾ ਤੈਨੂੰ ਬਹੁਤ-ਬਹੁਤ ਵਧਾਈਆਂ ਸੱਚੇ ਪਾਤਸ਼ਾਹ ਇਸ ਬੱਚੇ ਦੀ ਦਿਨ ਦੁਗਣੀ ਤੇ ਰਾਤ ਚੌਗਣੀ ਉਮਰ ਕਰੇ ਔਰ ਹੋਰ ਤਰੱਕੀਆਂ ਕਰਨ ਕਾ ਇਹ ਤੇ ਫਿਰ ਪਤਾ ਹੈ ਵੀ ਜੱਗੂ ਨੇ ਦਿੱਤਾ ਸੋ ਜੌਹਦਾ ਵਾਸਤਾ ਰਵੇ ਆਓ ਜੁੜੀਏ ਅਮਰਤ ਜਾਉਂਦਾ ਵਸਦਾ ਰਹਿ ਸੋਹਣਾ ਤੂੰ ਸਾਡਾ ਛੋਟਾ ਵੀਰ ਆ ਮਾਣ ਆ ਸਾਨੂੰ ਤੇਰੇ ਤੇ ਅਮਰਤ ਜੌੜ ਧੱਲੇ ਕਿਆਂ ਵਾਲਾ ਇਹ ਪਿਆਰ ਨਾ ਇਹ ਕਹਿੰਦਾ ਉਸਤਾਦ ਜੀ ਪਰ ਨਹੀਂ ਤੂੰ ਸਾਡਾ ਛੋਟਾ ਵੀਰ ਆ ਸਾਨੂੰ ਤੇਰੇ ਤੇ ਮਾਣ ਆ ਤੂੰ ਸੰਘਰਸ਼ੀ ਬੰਦਾ ਤੂੰ ਜੋਧਾ ਔਰ ਹਿੰਮਤ ਦੇ ਨਾਲ ਇਸੇ ਤਰ੍ਹਾਂ ਗਰਾਊਂਡਾਂ ਦੇ ਵਿੱਚ ਨੌਜਵਾਨਾਂ ਤੂੰ ਸੇਵਾ ਕਰਨੀ ਆ ਖੇਡ ਕਬੱਡੀ ਦੀ ਤੂੰ ਮਾਣ ਆ ਸਾਡਾ ਸਤਕਾਰ ਆ ਆ ਫਿਰ ਕਰ ਗੱਲ ਖੇਡ ਕਬੱਡੀ ਦੀ ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਵੋਣਾ ਨਾ ਭੁੱਲਣਾ ਤਾਂ ਜੋ ਤੁਹਾਨੂੰ ਟਾਈਮ ਸਰ ਨਵੀਂ ਤੇ ਨਵੀਂ ਅਪਡੇਟ ਮਿਲ ਸਕੇ ਧੰਵਾਦੀ